ਹਾਂਜੀ, ਸਤਿ ਸ੍ਰੀ ਅਕਾਲ। Grewal Poultry King YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ ਤੇ ਤੁਹਾਡੇ ਲਈ ਲੈ ਕੇ ਆਇਆ ਅੱਜ ਬਹੁਤ ਹੀ ਕੀਮਤੀ ਵੀਡੀਓ। ਅੱਜ ਆਪਾਂ ਗੱਲ ਕਰਾਂਗੇ ਇਹਨਾਂ ਨੂੰ ਸਸਤੀ ਖੁਰਾਕ ਆਪਾਂ ਕਿਵੇਂ ਦੇ ਸਕਦੇ ਹਾਂ ਤੇ ਕਿਵੇਂ ਇਹ ਪਾਲੇ ਜਾ ਸਕਦੇ ਨੇ ਦੇਸੀ ਚੂਚੇ ਤੇ ਕਿਵੇਂ ਤੁਸੀਂ ਖਰੀਦਣੇ ਨੇ, ਉਸ ਤੋਂ ਬਾਅਦ ਕਿੱਦਾਂ ਲੈ ਕੇ ਜਾਣੇ ਨੇ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਆਪਾਂ ਅੱਜ ਤੇ ਹੋਰ ਵੀ ਅਹਿਮ ਗੱਲਾਂ ਬਾਤਾਂ ਕਰਾਂਗੇ। ਮੈਂ ਤੁਹਾਨੂੰ ਚਿਕਸ ਦਿਖਾ ਰਿਹਾ। ਜਿਨ੍ਹਾਂ ਨੇ ਵੀ ਵੀਰਾਂ ਨੇ ਬੁਕਿੰਗ ਕਰਾਉਣੀ ਹੈ, ਦੇਸੀ ਚੂਚਾ ਤੁਹਾਨੂੰ ਜਿੰਨਾ ਵੀ ਲੋੜ ਹੈ ਉਹ ਮਿਲ ਜਾਊਗਾ। ਜਿਨ੍ਹਾਂ ਦੀ ਬੁਕਿੰਗ ਹੋਈ ਹੋਈ ਹੈ, ਉਹਨਾਂ ਨੂੰ ਜਲਦੀ ਚੂਚਾ ਦਿੱਤਾ ਜਾਊਗਾ। ਠੀਕ ਹੈ ਜੀ। ਤੇ ਦੇਖ ਸਕਦੇ ਹੋ, ਦੇਸੀ ਚੂਚਾ ਸਾਡੇ ਕੋਲੇ ਬਹੁਤ ਹੀ ਜ਼ਿਆਦਾ ਕੁਆਂਟਿਟੀ ਦੇ ਵਿੱਚ ਹੈਗਾ, ਤੁਹਾਨੂੰ ਮਿਲ ਜੂਗਾ ਜੀ ਜਿੰਨੀ ਵੀ ਲੋੜ ਹੈ। ਸਭ ਤੋਂ ਜ਼ਿਆਦਾ ਅੰਡੇ ਦੇਣ ਵਾਲੀ ਬਰੀਡ ਹੈ ਆਪਣੇ ਕੋਲੇ, ਜਿੰਨੇ ਵੀ ਤੁਹਾਨੂੰ ਚਾਹੀਦੇ ਆ ਮਿਲ ਜਾਣਗੇ। ਠੀਕ ਹੈ ਜੀ। ਬਹੁਤ ਵਧੀਆ ਬਰੀਡ ਆਪਾਂ ਰੱਖਦੇ ਹਾਂ, ਅੰਡੇ ਦੇ ਢੇਰ ਲਾ ਦੂਗੀ ਬਰੀਡ, ਗੱਲ ਇਹ ਹੈ ਤੇ ਬਹੁਤ ਹੀ ਵਧੀਆ, ਕੋਈ ਮਰਨ ਦੀ ਸ਼ਿਕਾਇਤ ਨਹੀਂ। ਜਿਨ੍ਹਾਂ ਨੇ ਵੱਡੇ ਲੈਣੇ ਨੇ, ਜਿਨ੍ਹਾਂ ਨੇ 1-2 ਦਿਨ ਦੇ ਲੈਣੇ ਨੇ ਜਾਂ 1 ਡੇ ਓਲਡ ਲੈਣਾ ਹੈ ਚਿਕਸ, ਉਹ ਵੀ ਆਪਾਂ ਤੁਹਾਨੂੰ ਦੇਵਾਂਗੇ ਤੇ ਦੇ ਰਹੇ ਹਾਂ। ਤੁਹਾਡਾ ਇੰਨਾ ਸਹਿਯੋਗ ਹੈ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਜਿਹੜੇ ਵੀਰ ਨਵੇਂ ਜੁੜੇ ਨੇ, ਉਹ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜੀ, ਸ਼ੇਅਰ ਕਰ ਦਿਆ ਕਰੋ। ਜਿਹੜੇ ਪੁਰਾਣੇ ਨੇ, ਉਹਨਾਂ ਨੂੰ ਪਤਾ ਹੀ ਹੈ। ਬਾਕੀ ਮੈਂ ਸਾਰੇ ਮੇਰੇ ਪੰਜਾਬੀ ਵੀਰਾਂ ਦਾ, ਮੇਰੇ ਹਿਮਾਚਲ, ਹਰਿਆਣਾ, ਠੀਕ ਹੈ ਜੀ, ਤੇ ਰਾਜਸਥਾਨ, ਯੂਪੀ, ਐਮਪੀ ਤੱਕ ਆਪਣੇ ਚਿਕਸ ਜਾ ਰਹੇ ਨੇ। ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਤੁਸੀਂ ਇੰਨੀ ਕਿਰਪਾ ਕੀਤੀ ਮੇਰੇ ਤੇ। ਤੇ ਬਾਕੀ ਹੁਣ ਜਿਨ੍ਹਾਂ ਨੇ ਚਿਕਸ ਲੈਣਾ ਹੈ, ਉਹ ਬੁਕਿੰਗ ਕਰਾ ਲਓ। ਜਿਨ੍ਹਾਂ ਦਾ ਬੁੱਕ ਹੋਇਆ, ਉਹ ਅਸੀਂ ਬਹੁਤ ਜਲਦੀ ਤੁਹਾਨੂੰ ਚਿਕਸ ਦੇ ਦੇਣਾ। ਤੇ ਬਾਕੀ ਜੇ ਕੋਈ ਗਲਤੀ ਹੁੰਦੀ ਹੈ, ਸਾਡੇ ਤੋਂ ਮਾਫ ਕਰਿਓ ਜੀ, ਪਰ ਕੋਸ਼ਿਸ਼ ਤਾਂ ਸਾਡੀ ਇਹੀ ਹੁੰਦੀ ਹੈ ਵੀ ਗਲਤੀ ਅਸੀਂ ਨਹੀਂ ਕਰਦੇ। ਠੀਕ ਹੈ। ਤੇ ਦੇਖੋ, ਚਿਕਸ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਚਿਕਸ ਹੈ। ਆਪਾਂ ਗੱਲ ਕਰੀਏ, ਇੱਕ ਤਾਂ ਫੀਡ ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕਿਆ ਵੀ ਫੀਡ ਦਿਨ ਵੇਲੇ ਚੱਕ ਦਿਆ ਕਰੋ ਜੀ, ਰਾਤ ਨੂੰ ਫੀਡ ਦਿਓ। ਸਵੇਰੇ 10 ਵਜੇ ਤੋਂ ਸ਼ਾਮ ਦੇ 5-6 ਵਜੇ ਤੱਕ ਫੀਡ ਚੱਕ ਦਿਆ ਕਰੋ, ਜਿੱਦਣ ਜ਼ਿਆਦਾ ਗਰਮੀ ਜਾਂ ਧੁੱਪ ਦਾ ਮੌਸਮ ਹੁੰਦਾ। ਜੇ ਮੌਸਮ ਠੰਡਾ ਫੇਰ ਨਾ ਚੱਕਿਆ ਕਰੋ, ਉੱਦਣ ਖਾਣ ਦਿਓ। ਫੀਡ ਖੁੱਲ੍ਹੀ ਦੇਣੀ ਹੈ ਪਹਿਲਾਂ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਪਾਂ ਜਿਹੜੀ ਤੁਹਾਨੂੰ ਬਰੀਡ ਦੇਵਾਂਗੇ, ਆਂਡੇ ਬਹੁਤ ਜ਼ਿਆਦਾ ਦੇਊ। ਅਸੀਂ ਆਪਣੀ ਵੀ ਬਰੀਡ ਤਿਆਰ ਕੀਤੀ ਹੈ ਕਾਫੀ ਲੰਮੀ ਸਰਚ ਤੋਂ ਬਾਅਦ। ਸਾਡੀ ਟੀਮ ਨੇ ਤੁਹਾਡੇ ਲਈ ਇੱਕ ਐਸੀ ਬਰੀਡ ਤਿਆਰ ਕੀਤੀ ਹੈ, RIR ਤੋਂ ਜ਼ਿਆਦਾ ਅੰਡੇ ਦੇਊਗੀ। RIR type ਹੀ ਹੈ ਤੇ ਆਂਡੇ ਜ਼ਿਆਦਾ ਦੇਊਗੀ। ਦੇਸੀ ਬਰੀਡ ਹੈ, ਬਿਲਕੁਲ ਬਿਲਕੁਲ ਹੀ ਦੇਸੀ ਬਰੀਡ ਹੋਊਗੀ ਇਹ। ਜਿਹੜੇ ਵੀਰ ਕਹਿੰਦੇ ਨੇ ਵੀ ਦੇਸੀ ਤੇ ਆਂਡਾ ਬਹੁਤ ਜ਼ਿਆਦਾ ਦੇਊਗੀ।
ਅੱਗੇ ਹੁੰਦਾ ਸੀ ਇਹ ਦੇਸੀ ਬਰੀਡ ਆਂਡੇ ਘੱਟ ਦਿੰਦੀ ਸੀ, ਪਰ ਇਹ RIR ਤੋਂ ਅਸੀਂ ਜ਼ਿਆਦਾ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਲਈ। ਪਰ ਇਹਨੂੰ ਕਾਫੀ ਲੰਮੇ ਤਜਰਬੇ ਤੋਂ ਬਾਅਦ ਅਸੀਂ ਹਿੱਕ ਥਾਪੜ ਕੇ ਕਹਿੰਦੇ ਹਾਂ ਵੀ ਆਂਡੇ ਹੀ ਆਂਡੇ ਦਿਓ। ਬਾਕੀ ਸਾਡੇ ਕੋਲੇ ਬਲੈਕ ਐਸਟਰਲੋਪ, RIR ਜਾਂ ਜਿਹੜੀ ਵੀ ਬਰੀਡ ਚਾਹੀਦੀ ਹੈ, ਉਹ ਮਿਲ ਜੂਗੀ ਤੁਹਾਨੂੰ। ਤੁਸੀਂ ਬੁਕਿੰਗ ਕਰਾ ਲਓ। ਤੇ ਇਹ ਹੋ ਗਿਆ ਜੀ। ਤੇ ਅਗਲਾ ਆਪਣਾ ਹੈਗਾ, ਜਿਵੇਂ ਤੁਸੀਂ ਇਹਨਾਂ ਨੂੰ, ਜਿਵੇਂ ਆਪਣੇ ਚਿਕਸ ਨੇ, ਇਹਨਾਂ ਨੂੰ ਕੋਸ਼ਿਸ਼ ਕਰਿਆ ਕਰੋ ਲੱਸੀ ਦੇ ਵਿੱਚ ਰੋਟੀ ਪਾ ਕੇ ਦੇ ਦਿਓ, ਚੂਰ ਦਿਓ, ਵੀ ਉਹ ਵਿੱਚ ਰਚ ਜਾਵੇ ਲੱਸੀ, ਉਸ ਹਿਸਾਬ ਨਾਲ ਲੱਸੀ ਪਾ ਕੇ ਦਿਓ ਇਹਨਾਂ ਨੂੰ। ਬਹੁਤ ਹੀ ਕਾਮਯਾਬ ਹੈ ਉਹ, ਚੰਗੀ ਹੈ, ਗਰੋਥ ਵੀ ਹੁੰਦੀ ਹੈ ਤੇ ਪੇਟ ਲਈ ਵੀ ਚੰਗੀ ਹੈ। ਤੇ ਬਾਕੀ ਜੇ ਕਿਸੇ ਦੇ ਚਿਕਸ ਨੂੰ ਕੋਈ ਪ੍ਰੋਬਲਮ ਹੈ, ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਬਸ ਦੁਪਹਿਰ ਵੇਲੇ ਨਾ ਫੋਨ ਕਰਿਓ ਕਦੇ ਵੀ, ਤੇ ਹੋਰ ਵੀ ਕੰਮਕਾਰ ਹੁੰਦੇ ਨੇ। ਜਦੋਂ ਫੋਨ ਮੈਂ ਨਹੀਂ ਚੱਕ ਸਕਦਾ ਤਾਂ ਮੈਂ ਆਪੇ ਦੁਬਾਰਾ ਬਾਅਦ 'ਚ ਫੋਨ ਕਰ ਲੈਂਦਾ ਹੁੰਦਾ। ਤੁਸੀਂ ਕੋਈ ਫਿਕਰ ਨਹੀਂ ਕਰਨਾ ਤੁਹਾਡਾ। ਜੇ ਮੇਰੇ ਤੋਂ ਚਿਕਸ ਨਹੀਂ ਵੀ ਕਿਸੇ ਨੇ ਲਿਆ, ਮੈਂ ਉਹਦੀ ਵੀ ਮਦਦ ਕਰਦਾ। ਕੋਈ ਵੀ ਲੋੜ ਹੈ, ਅਸੀਂ ਤੁਹਾਡੇ ਨਾਲ ਖੜਾਂਗੇ। ਸਾਡੇ ਕੋਲ ਇੱਕ ਦਿਨ ਤੋਂ ਲੈ ਕੇ ਡੇਢ ਮਹੀਨੇ ਤੱਕ, 2 ਮਹੀਨੇ ਤੱਕ ਦਾ ਚੂਚਾ ਵੀ ਮਿਲ ਜਾਂਦਾ, ਪਰ ਗੱਲ ਇਹ ਹੈ ਵੀ ਬੁਕਿੰਗ ਕਰਾਉਣੀ ਪੈਂਦੀ ਹੈ। ਪ੍ਰੋਸੈਸ ਇਹੀ ਹੈ ਵੀ ਪਹਿਲਾਂ ਤੁਹਾਡੀ ਬੁਕਿੰਗ ਹੋਣੀ ਹੈ, ਉਸ ਤੋਂ ਬਾਅਦ ਤੁਹਾਨੂੰ ਮਿਲਣ ਲਈ ਬੁਲਾਇਆ ਜਾਊਗਾ। ਕਈ ਵੀਰ ਫੋਨ ਕਰਦੇ ਨੇ ਵੀ ਅਸੀਂ ਤੁਹਾਨੂੰ ਮਿਲਣਾ। ਉੱਥੇ ਕੀ ਹੈ ਜੀ, ਕਿਉਂਕਿ ਬਿਜੀ ਹੁੰਦੇ ਆ ਜਾਂ ਚਿਕਸ ਦੇਣੇ ਹੁੰਦੇ ਨੇ ਜਾਂ ਫਿਰ ਘਰੇਲੂ ਕੰਮਾਂ ਕਾਰਾਂ 'ਚ ਵੀ ਬਿਜੀ ਹੁੰਦੇ ਆ, ਜ਼ਿਆਦਾਤਰ ਹੈਚਰੀ 'ਤੇ ਵੀ ਜਾਣਾ ਪੈਂਦਾ ਸਾਨੂੰ। ਠੀਕ ਹੈ ਜੀ, ਬਹੁਤ ਹੀ ਰੁਝੇਵੇਂ ਹੁੰਦੇ ਨੇ। ਪਹਿਲਾਂ ਬੁਕਿੰਗ ਕਰਵਾ ਕੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਟਾਈਮ ਕੱਢ ਕੇ ਮਿਲਾਂਗੇ ਵੀ ਜ਼ਰੂਰ ਤੇ ਮਿਲਦੇ ਵੀ ਆ ਸਾਰਿਆਂ ਨੂੰ। ਤੇ ਚਿਕਸ ਦੇਣ ਵੇਲੇ ਵੀ ਗੱਲਬਾਤ ਹੋ ਜਾਂਦੀ ਹੈ। ਟ੍ਰੇਨਿੰਗ ਸਾਡੇ ਵੱਲੋਂ ਫ੍ਰੀ ਹੈ, ਟ੍ਰੇਨਿੰਗ ਤੁਹਾਨੂੰ ਫ੍ਰੀ ਦਿੰਦੇ ਆ, ਦੇਵਾਂਗੇ ਵੀ। ਤੇ ਬਾਕੀ ਇਹ ਹੈ ਜੀ, ਕਲੀ ਬਹੁਤ ਜ਼ਰੂਰੀ ਹੈ ਪਾਉਣੀ ਸ਼ੈੱਡ ਦੇ ਵਿੱਚ। ਜਦੋਂ ਆਪਾਂ ਸਾਫ਼ ਕਰਕੇ, ਜਦੋਂ ਮਤਲਬ ਚੂਚਾ ਪਾਉਣ ਤੋਂ ਪਹਿਲਾਂ ਕਲੀ ਪਾਇਆ ਕਰੋ। ਕਲੀ ਪਾ ਕੇ ਚੌਲਾਂ ਦਾ ਥੋੜ੍ਹਾ ਜਿਹਾ ਛਿਲਕਾ ਪਾ ਲਿਆ ਕਰੋ, ਉਸ ਤੋਂ ਬਾਅਦ ਚੂਚਾ ਲਿਆ ਕੇ ਛੱਡਣਾ ਆਪਾਂ ਸ਼ੈੱਡ 'ਚ। ਤੇ ਇਹ ਗੱਲਾਂ ਬਾਤਾਂ ਨੇ, ਜ਼ਰੂਰੀ ਪਾਰਟ ਨੇ ਇਹ, ਜੇ ਤੁਸੀਂ ਸਫਲ ਮਤਲਬ ਪੋਲਟਰੀ ਫਾਰਮਰ ਬਣਨਾ ਚਾਹੁੰਦੇ ਹੋ। ਦੇਸੀ ਬਰੀਡ ਹਾਰਡ ਬਰੀਡ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਕੋਈ ਪ੍ਰੋਬਲਮ ਆਊ ਜ਼ਿਆਦਾ ਤੁਹਾਨੂੰ। ਤੇ ਬਾਕੀ ਅਸੀਂ ਤੁਹਾਡੇ ਨਾਲ ਆ, ਕਦੇ ਵੀ ਲੋੜ ਪਵੇ, ਸਾਨੂੰ ਵਿਜ਼ਿਟ ਕਰਨੀ ਪਵੇ, ਵਿਜ਼ਿਟ ਵੀ ਕਰਾਂਗੇ, ਪਰ ਲੋੜ ਹੀ ਨਹੀਂ ਪੈਂਦੀ ਸਾਡੇ ਕੋਲੇ। ਇੰਨਾ ਕੁ ਪਰਮਾਤਮਾ ਦੀ ਕਿਰਪਾ ਹੈ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਅਸੀਂ ਆਉਣ ਦੇਵਾਂਗੇ। ਤੇ ਦੇਖ ਸਕਦੇ ਹੋ ਵਧੀਆ ਬਰੀਡ ਦੇ ਚੂਚੇ ਤੁਸੀਂ ਸਾਡੇ ਸ਼ੈੱਡ ਦੇ ਉੱਪਰ। ਇਹ ਆਪਣਾ ਵੱਡਾ ਜਿੱਥੇ ਚੂਚਾ ਕਰਕੇ ਦਿੰਦੇ ਆ, ਉਹ ਸ਼ੈੱਡ ਹੈ ਜੀ। ਤੇ ਦੇਖ ਸਕਦੇ ਹੋ। ਤੇ ਬਾਕੀ ਆਪਾਂ ਇੱਕ ਗੱਲ ਤੁਹਾਨੂੰ ਦੱਸਣੀ ਹੈ ਬਈ ਜਿਹੜੀ ਖੁਰਾਕ ਹੈ, ਫੀਡ ਹੈ, ਉਹ ਵੀ ਤੁਹਾਨੂੰ ਮਿਲ ਜੂਗੀ। ਕਿਤੇ ਵੀ ਪੰਜਾਬ 'ਚ ਤੁਹਾਨੂੰ ਫੀਡ ਚਾਹੀਦੀ ਹੈ, ਬਹੁਤ ਘੱਟ ਕਿਰਾਏ ਨਾਲ ਅਸੀਂ ਤੁਹਾਡੇ ਕੋਲ ਫੀਡ ਪਹੁੰਚਦੀ ਕਰ ਸਕਦੇ ਹਾਂ ਜੀ। ਤੇ ਸਾਡੀ ਸਾਰਾ ਸਿਸਟਮ ਗੱਲਬਾਤ ਹੋ ਗਈ। ਆਪਾਂ ਗੋਦਰੇਜ ਫੀਡ ਸੇਲ ਕਰਦੇ ਹਾਂ, ਗੋਦਰੇਜ ਫੀਡ ਦਾ ਆਪਾਂ ਡਿਸਟਰੀਬਿਊਟਰ ਹਾਂ ਤੇ ਤੁਹਾਨੂੰ ਫੀਡ ਮਿਲ ਜੂਗੀ ਜੀ ਘੱਟ ਕਿਰਾਏ ਨਾਲ। ਜੇ ਕਿਤੇ ਵੀ ਤੁਸੀਂ ਮੰਗਾਉਣੀ ਹੈ, ਜੇ 4000 ਕਿਰਾਇਆ ਲੱਗਦਾ ਤਾਂ 1000 ਕੁ ਰੁਪਏ ਦੇ ਨਾਲ ਤੁਹਾਡੇ ਕੋਲੇ ਫੀਡ ਪਹੁੰਚ ਹੋ ਜੂ ਤੇ ਬਹੁਤ ਘੱਟ ਰੇਟ 'ਚ ਫੀਡ ਮਿਲ ਜੂ ਤੁਹਾਨੂੰ। ਇਹ ਤੁਹਾਨੂੰ ਖੁਸ਼ਖਬਰੀ ਦੇਣੀ ਸੀ ਤੇ ਵੀਡੀਓ ਬਹੁਤ ਲੰਬੇ ਸਮੇਂ ਬਾਅਦ ਪਾ ਰਹੇ ਹਾਂ ਤੇ ਬਿਜੀ ਰਹੇ ਹਾਂ, ਕੋਈ ਗੱਲ ਨਹੀਂ, ਮਾਫ ਕਰਿਓ, ਹੁਣ ਪਾਉਂਦੇ ਰਹਾਂਗੇ ਵੀਡੀਓ ਆਪਾਂ। ਤੇ ਬਾਕੀ ਇਹ ਹੈ ਜੀ, ਚੂਚੇ ਨੂੰ ਆਪਾਂ ਜ਼ਿਆਦਾ ਹੈਲਦੀ ਮੋਟਾ ਨਹੀਂ ਕਰਨਾ, ਫਿਰ ਆਂਡੇ ਘੱਟ ਦਿੰਦੇ ਨੇ ਜਦੋਂ ਜ਼ਿਆਦਾ ਮੋਟੇ ਹੋ ਜਾਂਦੇ ਨੇ ਚੂਚੇ। ਹਾਂ, ਤੇ ਇਹਨਾਂ ਨੂੰ ਆਪਾਂ ਸਸਤੀ ਖੁਰਾਕ ਬਾਰੇ ਅੱਜ ਗੱਲ ਕਰਦੇ ਹਾਂ ਵੀ ਕਿਵੇਂ ਸਸਤੀ ਖੁਰਾਕ ਆਪਾਂ ਦੇ ਸਕਦੇ ਹਾਂ। ਉਹ ਤੁਸੀਂ ਇਹ ਕਰ ਸਕਦੇ ਹੋ ਜੀ, ਦਿਨ ਇਹਨਾਂ ਨੂੰ ਤੁਸੀਂ ਹਰਾ ਚਾਰਾ ਵੀ ਪਾ ਸਕਦੇ ਹੋ, ਜਿਵੇਂ ਸਰਦੀਆਂ 'ਚ ਬਰਸੀਮ ਪਾ ਸਕਦੇ ਹੋ, ਹੁਣ ਚਰੀ ਮੱਕੀ ਦਾ ਟੋਕਾ ਪਾ ਸਕਦੇ ਹੋ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਕਣਕ ਦਾ ਝਾਰ ਹੁੰਦਾ ਮੰਡੀਆਂ 'ਚ ਜਿਵੇਂ, ਠੀਕ ਹੈ, ਉਹ ਕਮਜ਼ੋਰ ਦਾਣੇ ਹੁੰਦੇ ਨੇ ਜਾਂ ਟੁੱਟੇ ਭੱਜੇ ਦਾਣੇ ਹੁੰਦੇ ਨੇ, ਉਹ ਸਸਤੇ ਮਿਲ ਜਾਂਦੇ ਨੇ, ਜਾਂ ਆਪਣੇ ਘਰ ਦੇ ਵੀ ਹੁੰਦੇ ਨੇ ਕਈ ਵਾਰੀ, ਉਹ ਅੱਧ ਰੇਟ 'ਚ ਹੀ ਮਿਲ ਜਾਂਦੇ ਨੇ, ਉਹ ਲੈ ਕੇ ਰੱਖੋ, ਉਹ ਵਿੱਚ ਫੀਡ ਦੇ ਮਿਕਸ ਕਰਕੇ ਪਾਈ ਜਾਓ ਤੁਸੀਂ। ਇਸ ਤੋਂ ਇਲਾਵਾ ਤੁਸੀਂ ਜਿਹੜਾ ਚੌਲਾਂ ਦੀ ਕਿਣਕੀ ਹੁੰਦੀ ਹੈ, ਚੌਲਾਂ ਦਾ ਚੂਰਾ ਝਾਰ ਵਗੈਰਾ, ਉਹ ਵੀ ਪਾ ਸਕਦੇ ਹੋ, ਮੱਕੀ ਦਾ ਚੂਰਾ ਵੀ ਪਾ ਸਕਦੇ ਹੋ। ਇਹ ਮਾਰਕੀਟ 'ਚੋਂ ਆਮ ਮਿਲ ਵੀ ਜਾਂਦਾ ਜੀ, ਇਹ ਵੀ ਪਾ ਲਿਆ ਕਰੋ। ਹਰਾ ਚਾਰਾ ਵੀ ਪਾ ਸਕਦੇ ਹੋ, ਸਬਜ਼ੀਆਂ ਜਿਹੜੀਆਂ ਸੀ ਗ੍ਰੇਡ ਸਬਜ਼ੀਆਂ ਨੇ ਉਹ ਵੀ ਤੁਸੀਂ ਪਾ ਸਕਦੇ ਹੋ, ਠੀਕ ਹੈ ਬਾਈ ਜੀ। ਤੇ ਉਹ ਪਾਓ, ਹਫ਼ਤੇ 'ਚ 2-3 ਦਿਨ ਪਾ ਸਕਦੇ ਹੋ। ਤੇ ਜੇ ਇਕੱਲਾ ਜੋ ਤੁਸੀਂ ਫੀਡ ਨਹੀਂ ਪਾਉਣੀ ਤਾਂ ਹਫ਼ਤੇ 'ਚ 2 ਦਿਨ ਪਾ ਸਕਦੇ ਹੋ ਤੁਸੀਂ, ਉੱਦਣ ਤੁਸੀਂ ਫੀਡ ਨਾ ਪਾਓ, ਇਹਨਾਂ ਨੂੰ ਸਬਜ਼ੀਆਂ ਨਾਲ ਖਾ ਸਾਰ ਲੈਣਗੇ। ਜੇ ਵੈਸੇ ਪਾਉਣੀਆਂ ਨੇ ਤਾਂ ਫੀਡ ਵੀ ਪਾਓ ਤੇ ਸਬਜ਼ੀਆਂ ਪਾਓ, ਇਹ ਜ਼ਿਆਦਾ ਤੁਹਾਨੂੰ ਮਤਲਬ ਰੱਜੇ ਰਹਿਣਗੇ, ਫੀਡ ਫਿਰ ਆਪੇ ਘੱਟ ਖਾਣਗੇ ਜਦੋਂ ਰੱਜੇ ਹੋਣਗੇ। ਉਹ ਇਹ ਪ੍ਰੋਸੀਜਰ ਹੈ ਜੀ। ਤੇ ਬਾਕੀ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਹੈ, 9814586919 ਫੋਨ ਨੰਬਰ 'ਤੇ ਤੁਸੀਂ ਬੁਕਿੰਗ ਕਰਾ ਸਕਦੇ ਹੋ ਸਾਡੇ। ਇਹ ਸਾਡੇ ਫੋਨ ਨੰਬਰ ਹੈ ਜੀ। ਪਿੰਡ ਹੇੜੀਕੇ, ਜ਼ਿਲ੍ਹਾ ਸੰਗਰੂਰ, ਧੂਰੀ ਤਹਿਸੀਲ ਦੇ ਵਿੱਚ ਪਿੰਡ ਹੈ ਮੇਰਾ। ਤੇ ਬਾਕੀ ਜਿਹੜੀ ਸਾਡੀ ਬਰੀਡ ਹੈ, ਅਸੀਂ ਤਿਆਰ ਕੀਤੀ ਹੈ, ਉਹ ਬਹੁਤ ਵਧੀਆ ਰਿਜ਼ਲਟ ਹੈ ਉਹਦਾ, ਤੁਹਾਨੂੰ ਆਂਡੇ ਦੇ ਢੇਰ ਲਾਊਗੀ। ਬਾਕੀ ਸਾਰੀਆਂ ਬਲੈਕ ਐਸਟਰਲੋਪ ਜਾਂ ਜਿਹੜੀ ਵੀ ਬਰੀਡ ਚਾਹੀਦੀ ਹੈ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਤੇ ਬੁਕਿੰਗ ਤੁਸੀਂ ਕਰਵਾ ਲਓ ਜਿੰਨੀ ਵੀ ਲੋੜ ਹੈ। ਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।